ਵਿਰਾਸਤ ਇਕੱਲੀ ਜਾਇਦਾਦ ਜਾਂ ਧਨ ਦੌਲਤ ਨਹੀਂ ਹੁੰਦੀ। ਜੋ ਬੋਲੀ ਮਿਲਦੀ, ਬੋਲੀ ਦੇ ਲਫ਼ਜ਼ ਮਿਲਦੇ ਆ, ਉਹ ਕੱਲਾ ਕੱਲਾ ਲਫ਼ਜ਼ ਵੀ ਕੀਮਤੀ ਹੀਰੇ ਮੋਤੀਆਂ ਦੀ ਤਰ੍ਹਾਂ ਸਾਡੀ ਵਿਰਾਸਤ ਹੁੰਦਾ। ਤੇ ਇਹਦੇ ਬਾਰੇ ਆਪਾਂ ਵਿਚਾਰ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਧੰਨ ਧੰਨ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਪੁਰਬ ਹੈ, ਜਿਸ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ ਹੋਣ। ਧੰਨ ਧੰਨ ਗੁਰੂ ਅੰਗਦ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀਆਂ ਅਪਾਰ ਬਖਸ਼ਿਸ਼ਾਂ ਰਹਿਮਤਾਂ ਆਪਾਂ ਗਿਣ ਨਹੀਂ ਸਕਦੇ, ਤੇ ਉਹਨਾਂ ਰਹਿਮਤਾਂ ਦੇ ਵਿੱਚੋਂ ਹੀ ਇੱਕ ਮਹਾਨ ਕਾਰਜ ਆ ਜੋ ਉਹਨਾਂ ਨੇ ਸਾਡੀ ਮਾਂ ਬੋਲੀ ਨੂੰ ਸਾਂਭਿਆ, ਉਹਦੇ ਲਈ ਇੱਕ ਮਹਾਨ ਲਿਪੀ ਮੁਕੱਰਰ ਕੀਤੀ ਤੇ ਉਹ ਲਿਪੀ ਦੇ ਕਾਇਦੇ ਲਿਖ ਕੇ ਨਿਆਣਿਆਂ ਨੂੰ ਆਪ ਇਹ ਬੋਲੀ ਸਿਖਾਈ, ਪੜ੍ਹਾਈ, ਲਿਖਾਈ ਤੇ ਸਾਡੇ ਲਈ ਇਹ ਮਹਾਨ ਖਜ਼ਾਨਾ ਤਿਆਰ ਕਰਕੇ ਰੱਖਿਆ, ਸੰਭਾਲ ਕੇ ਰੱਖਿਆ। ਕਿਉਂਕਿ ਇਹ ਜਿਹੜੇ ਲਫ਼ਜ਼ ਹੁੰਦੇ ਨੇ ਨਾ, ਇਹ ਜਦੋਂ ਕਿਸੇ ਬੋਲੀ ਦਾ ਹਿੱਸਾ ਬਣਦੇ ਆ, ਉਸ ਤੋਂ ਪਹਿਲਾਂ ਇਹ ਸਮੇਂ ਦੀਆਂ ਕੁਠਾਲੀਆਂ ਦੇ ਵਿੱਚ ਤਪਦੇ ਨੇ, ਉੱਥੇ ਲਿਸ਼ਕਦੇ ਨੇ, ਪੁਸ਼ਕਦੇ ਨੇ, ਫਿਰ ਇਹ ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਦਾ ਹਿੱਸਾ ਬਣਦੇ ਨੇ। ਤੇ ਜਦੋਂ ਕੋਈ ਲਫ਼ਜ਼ ਖਤਮ ਹੁੰਦਾ, ਉਹਦੇ ਨਾਲ ਕਈਆਂ ਪੀੜ੍ਹੀਆਂ ਦੀ ਘਾਲਣਾ ਖਤਮ ਹੋ ਜਾਂਦੀ ਹੈ। ਹਰੇਕ ਲਫ਼ਜ਼ ਦਾ ਆਪਣਾ ਮਹੱਤਵ ਹੈ, ਆਪਣੀ ਬਣਤਰ ਹੈ, ਆਪਣਾ ਲਹਿਜ਼ਾ ਹੈ, ਆਪਣੀ ਤਾਕਤ ਹੈ। ਇਹਦੇ ਬਾਰੇ ਆਪਾਂ ਇੱਥੇ ਬੈਠੇ ਘੱਟ ਵਿਚਾਰ ਕਰਦੇ ਹਾਂ, ਪਰ ਜਦੋਂ ਪੰਜਾਬ ਨੂੰ ਛੱਡ ਕੇ ਦੂਰ ਚਲੇ ਜਾਂਦੇ ਹਾਂ, ਉਦੋਂ ਇਹ ਗੱਲਾਂ ਜ਼ਿਆਦਾ ਸਾਡੀ ਸੋਚ ਦੇ ਵਿੱਚ ਆਉਂਦੀਆਂ ਰਹਿੰਦੀਆਂ ਨੇ। ਕੈਨੇਡਾ ਦੇ ਵਿੱਚ ਸਿੱਖ ਸਪਿਰਚੁਅਲ ਸੈਂਟਰ ਮੇਰੀ ਸੇਵਾ ਸੀ, ਤਾਂ ਆਪਣੀਆਂ ਜ਼ਿੰਮੇਵਾਰੀਆਂ ਦੇ ਸੰਬੰਧ ਵਿੱਚ ਮੈਨੂੰ ਕਈ ਵਾਰ ਫਿਊਨਰਲ ਸੈਂਟਰ ਜਾਣਾ ਪੈਂਦਾ ਸੀ। ਉੱਥੋਂ ਦਾ ਡਾਇਰੈਕਟਰ ਪੰਜਾਬੀ ਨਹੀਂ ਸੀ, ਪਰ ਥੋੜ੍ਹੀ ਬਹੁਤੀ ਪੰਜਾਬੀ ਜਾਣਦਾ ਸੀ ਤੇ ਮੇਰੇ ਨਾਲ ਉਹਦੀ ਚੰਗੀ ਜਾਣ ਪਛਾਣ ਹੋ ਗਈ। ਇੱਕ ਵਾਰੀ ਮੈਂ ਆਪਣੀਆਂ ਸੋਚਾਂ ਦੇ ਵਿੱਚ ਮਗਨ ਬੈਠਾ ਤੇ ਉਹ ਆ ਕੇ ਮੈਨੂੰ ਕਹਿਣ ਲੱਗਾ, ਸਰ ਚਾਹ ਲਓਗੇ ਜਾਂ ਕੌਫੀ? ਮੈਂ ਕਿਹਾ ਨਿੱਘਾ ਪਾਣੀ ਪੀਣਾ। ਕਹਿਣ ਲੱਗਾ ਨਿੱਘਾ ਮਤਲਬ ਕੋਸਾ? ਮੈਂ ਕਿਹਾ ਹਾਂ ਹਾਂ, ਇੱਕੋ ਹੀ ਗੱਲ ਆ। ਤੇ ਉਸੇ ਵੇਲੇ ਮੇਰੇ ਧਿਆਨ ਦੇ ਵਿੱਚ ਆਇਆ ਵੀ ਨਹੀਂ, ਇੱਕੋ ਗੱਲ ਨਹੀਂ ਹੈ। ਕਿਸੇ ਪਦਾਰਥ ਬਾਰੇ ਤਾਂ ਆਪਾਂ ਕਹਿ ਸਕਦੇ ਹਾਂ ਇਸ ਤਰ੍ਹਾਂ ਵੀ ਇੱਕੋ ਗੱਲ ਆ, ਪਰ ਆਪਾਂ ਜਦੋਂ ਕਹਿੰਦੇ ਹਾਂ ਰਿਸ਼ਤੇ ਬੜੇ ਨਿੱਘੇ ਆ ਰਿਸ਼ਤੇ, ਕੋਸੇ ਨਹੀਂ ਕਹਿੰਦੇ। ਇਸੇ ਤਰ੍ਹਾਂ ਕਿਸੇ ਦਾ ਸੁਭਾਅ ਆਪਾਂ ਕਹਿੰਦੇ ਬੜਾ ਨਿੱਘਾ ਹੈ, ਕੋਸਾ ਨਹੀਂ ਆਖਦੇ। ਜੇਕਰ ਆਪਾਂ ਕੋਸਾ ਆਖਾਂਗੇ ਤਾਂ ਉਹਦੇ ਅਰਥ ਹੀ ਬਦਲ ਜਾਣਗੇ, ਹੋਰ ਹੋ ਜਾਣਗੇ। ਹੁਣ ਜਦੋਂ ਅਸੀਂ ਪੰਜਾਬੀ ਬੋਲਣ ਵਾਲੇ ਹਾਂ, ਸਾਡੇ ਕੋਲ ਤਾਂ ਇੱਕੋ ਚੀਜ਼ ਵਾਸਤੇ ਅਨੇਕਾਂ ਸ਼ਬਦ ਨੇ, ਅਨੇਕਾਂ ਲਫ਼ਜ਼ ਨੇ, ਪਰ ਜਦੋਂ ਦੂਜਾ ਕੋਈ ਸਾਡੀ ਬੋਲੀ ਸਿੱਖਦਾ ਤਾਂ ਉਹ ਫਿਰ ਇੱਕ ਦੋ ਸ਼ਬਦ ਹੀ ਸਿੱਖੇਗਾ। ਅਸੀਂ ਵੀ ਦੂਜੀਆਂ ਬੋਲੀਆਂ ਦੇ ਨਾਲ ਐਂ ਕਰਾਂਗੇ। ਮੇਰਾ ਇੱਕ ਦੋਸਤ ਕਹਿੰਦਾ ਸੀ, ਕਹਿੰਦਾ ਜਿਵੇਂ ਇੱਕ ਕਹਾਵਤ ਹੈ, ਊਠ ਦੇ ਗਲ ਵਿੱਚ ਟੱਲੀ। ਜੇ ਆਪਾਂ ਕਹਿ ਦਈਏ ਊਠ ਦੇ ਗਲ ਵਿੱਚ ਘੰਟੀ, ਤੇ ਟੱਲੀ ਤੇ ਘੰਟੀ ਵਿੱਚ ਕੋਈ ਬਹੁਤਾ ਫਰਕ ਤਾਂ ਹੈ ਨਹੀਂ, ਪਰ ਫਿਰ ਕਹਾਵਤ ਨਾ ਟੱਲੀ ਵਾਂਗੂ ਟੁਣਕਦੀ ਨਹੀਂ ਹੈ। ਮੈਂ ਕਿਹਾ ਬਿਲਕੁਲ ਠੀਕ ਆ।
ਪਰ ਜੇਕਰ ਆਪਾਂ ਊਠ ਦੇ ਥਾਂ ਤੇ ਵੀ ਬੋਤਾ ਕਹਿ ਲਈਏ, ਮਤਲਬ ਬੋਤੇ ਦੇ ਗਲ ਵਿੱਚ ਟੱਲੀ, ਤਾਂ ਇਹ ਕਹਾਵਤ ਦੀ ਟਣਕਾਰ ਹੋਰ ਵੀ ਪਿਆਰੀ ਅਤੇ ਅਪਣੱਤ ਵਾਲੀ ਲੱਗਦੀ ਆ। ਇਹ ਦੇਖਿਆ ਕਿੰਨਾ ਆਪੋ ਆਪਣੇ ਸ਼ਬਦਾਂ ਦਾ ਵਜ਼ਨ ਹੁੰਦਾ, ਉਹਨਾਂ ਦੀ ਇੱਕ ਵਿਰਾਸਤ ਹੁੰਦੀ, ਘਾੜਤ ਹੁੰਦੀ, ਤਾਕਤ ਹੁੰਦੀ, ਇੱਕ ਸੁਭਾਅ ਹੁੰਦਾ। ਇਹ ਵੀ ਇੱਕ ਜਿੰਦਾ ਪ੍ਰਾਣੀ ਦੇ ਵਾਂਗੂ ਸਾਰੀਆਂ ਭਾਵਨਾਵਾਂ ਸਮੋਈ ਬੈਠਾ ਹੁੰਦਾ ਜਿਹੜਾ ਸ਼ਬਦ ਹੁੰਦਾ। ਤੇ ਇਸੇ ਲਈ ਕਿਸੇ ਸ਼ਬਦ ਨੂੰ ਖਤਮ ਹੋਣ ਤੋਂ ਬਚਾਉਣਾ ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ। ਇਹ ਜ਼ਿੰਮੇਵਾਰੀ ਆਪਾਂ ਸੰਭਾਲੀਏ। ਦੂਜੀਆਂ ਬੋਲੀਆਂ ਸਿੱਖਣੀਆਂ ਮਾੜੀ ਗੱਲ ਨਹੀਂ ਹੈ, ਦੂਜੀਆਂ ਬੋਲੀਆਂ ਦੇ ਲਫ਼ਜ਼ ਅਪਣਾ ਲੈਣੇ ਵੀ ਮਾੜੇ ਨਹੀਂ। ਇਸੇ ਤਰ੍ਹਾਂ ਸਾਰੀਆਂ ਬੋਲੀਆਂ ਕਰਦੀਆਂ ਨੇ ਤੇ ਉਹਨਾਂ ਦੀ ਅਮੀਰੀ ਵਿੱਚ ਵਾਧਾ ਹੁੰਦਾ। ਪਰ ਜਿਹੜਾ ਲਫ਼ਜ਼ ਸਾਡੀ ਬੋਲੀ ਵਿੱਚ ਹੋਵੇ ਕਿਸੇ ਚੀਜ਼ ਵਾਸਤੇ ਪਹਿਲਾਂ ਹੀ, ਤੇ ਉਹਦੇ ਥਾਂ ਤੇ ਜੇਕਰ ਆਪਾਂ ਦੂਜੀ ਬੋਲੀ ਦਾ ਲਫ਼ਜ਼ ਵਰਤਾਂਗੇ ਤਾਂ ਫਿਰ ਸਾਡੀ ਆਪਣੀ ਬੋਲੀ ਦਾ ਲਫ਼ਜ਼ ਹੌਲੀ ਹੌਲੀ ਖਤਮ ਹੋ ਜਾਏਗਾ, ਤਾਂ ਇਹ ਪੀੜ੍ਹੀਆਂ ਦੀ ਘਾਲਣਾ ਖਤਮ ਹੋ ਜਾਏਗੀ ਉਹਦੇ ਨਾਲ। ਇਸ ਗੱਲ ਨੂੰ ਜ਼ਿਹਨ ਦੇ ਵਿੱਚ ਰੱਖਣਾ, ਆਪਣੇ ਧਿਆਨ ਦੇ ਵਿੱਚ ਰੱਖਣਾ ਕਿ ਜਿਵੇਂ ਹੁਣ ਕਈਆਂ ਘਰਾਂ ਦੇ ਵਿੱਚ, ਸਾਰਿਆਂ ਦੇ ਵਿੱਚ ਨਹੀਂ ਪਰ ਬਹੁਤ ਥਾਈਂ ਦੇਖਿਆ ਵਾ, ਭੈਣ ਨੂੰ ਦੀਦੀ ਕਹਿਣ ਲੱਗ ਗਏ, ਤਾਏ ਨੂੰ ਤਾਊ, ਚਾਚੇ ਨੂੰ ਚਾਚੂ, ਇਸੇ ਤਰ੍ਹਾਂ ਦਾਦੂ, ਹੋਰ ਪਤਾ ਨਹੀਂ ਕੀ ਕੀ। ਤੇ ਉਦੋਂ ਮਨ ਤਾਂ ਦੁਖੀ ਹੁੰਦਾ, ਪਰ ਆਪਣਾ ਕਿਸੇ ਤੇ ਜ਼ੋਰ ਵੀ ਨਹੀਂ ਹੈ, ਸਿਰਫ ਬੇਨਤੀ ਕਰ ਸਕਦੇ ਹਾਂ ਵੀ ਥੋੜ੍ਹਾ ਸਤਰਕ ਰਹੀਏ। ਜਿਹੜੇ ਸਾਡੇ ਇੰਨੇ ਮਿੱਠੇ ਪਿਆਰੇ ਲਫ਼ਜ਼ ਨੇ ਉਹਨਾਂ ਦੀ ਸੰਭਾਲ ਕਰੀਏ ਤੇ ਦੂਜਿਆਂ ਨੂੰ ਵੀ ਇਸ ਵਾਸਤੇ ਪ੍ਰੇਰਿਤ ਕਰੀਏ। ਆਪ ਜੀ ਨੇ ਜ਼ਰੂਰ ਕਮੈਂਟ ਕਰਕੇ ਇਹ ਦੱਸਣਾ ਵੀ ਕਿਸ ਤਰੀਕੇ ਦੇ ਨਾਲ ਆਪਾਂ ਆਪਣੇ ਲਫ਼ਜ਼ਾਂ ਦੀ, ਆਪਣੀ ਮਾਂ ਬੋਲੀ ਦੀ ਸੰਭਾਲ ਕਰ ਸਕਦੇ ਹਾਂ, ਸੇਵਾ ਕਰ ਸਕਦੇ ਹਾਂ। ਧੰਨ ਧੰਨ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਭ ਨੂੰ ਇੱਕ ਵਾਰੀ ਫੇਰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।